ਮੇਰਾ ਮੋਬਾਈਲ ਨੰਬਰ, ਅਕਾਊਂਟ ਨੰਬਰ ਉੱਪਰ ਦਿੱਤਾ, ਸਕਰੀਨ ਦੇ ਉੱਪਰ ਦਿੱਤਾ ਵਾ, ਤੇ ਉਹ ਮੇਰੇ ਨਾਲ ਗੱਲ ਕਰ ਸਕਦਾ ਵਾ। ਮੇਰਾ ਨਾਮ jagjit singh, ਪਿੰਡ ਮੇਰਾ marhana ਜੀ। ਪੱਖੋਂ ਵੀ ਥੋੜ੍ਹੀ ਕਮਜ਼ੋਰੀ ਆ ਕਿ ਵਾਹਿਗੁਰੂ, ਵਾਹਿਗੁਰੂ।
ਪੀੜਾਂ ਨਿਕਲਦੀਆਂ। ਕੱਖ ਨਹੀਂ।
ਲੱਤ ਚੋਂ ਪੀੜਾਂ ਨਿਕਲਦੀਆਂ?
ਲੱਤ ਚੋਂ ਪੀੜਾਂ। ਤੁਰਿਆ ਨਹੀਂ ਜਾਂਦਾ ਕਿ।
ਵਾਹਿਗੁਰੂ, ਕੀ ਗੱਲ ਹੋਈ ਸੀ ਲੱਤ ਨੂੰ?
ਇਹ ਕੋਈ ਸਮਝ ਹੀ ਨਹੀਂ ਲੱਗੀ।
ਅੱਛਾ, ਅੱਛਾ।
ਕਿਸਮਤ ਦੀ ਗੱਲ ਹੈ ਕਿ।
ਵਾਹਿਗੁਰੂ, ਵਾਹਿਗੁਰੂ। ਤੇ ਵਿਖਾਇਆ ਕਿਤੇ ਬਾਪੂ?
ਵਿਖਾਇਆ ਤੇ ਮੈਂ ਮਹੀਨਾ ਦਵਾਈ ਖਾਧੀ, ਭਣੇਵੇਂ ਸਾਡਾ ਲੈ ਕੇ ਬ੍ਰਹਮਪੁਰੇ।
ਅੱਛਾ, ਅੱਛਾ।
ਉਹਨਾਂ ਆਪਦੀ ਵਾਹ ਲਾਈ।
ਬੜਾ ਹੀ ਦੁੱਖ ਲੱਗਾ ਕਿ ਬਾਪੂ ਜੀ ਕਹਿੰਦੇ ਆ ਕਿ ਪੁੱਤ, ਸਾਡਾ ਤਾਂ ਰੋਟੀ ਪਾਣੀ ਦਾ ਹੀ ਬੜਾ ਔਖਾ ਚੱਲਦਾ ਵਾ ਤੇ ਅਸੀਂ ਇਲਾਜ ਗਰੀਬ ਕਿੱਥੋਂ ਕਰਾ ਲਾਂਗੇ ਲੱਤ ਦਾ। ਤੇ ਸਾਰੇ ਵੀਰਾਂ ਅੱਗੇ ਹੱਥ ਜੋੜ ਕੇ ਬੇਨਤੀ ਹੈ ਕਿ ਵੀਰ ਜੀ, ਦੁੱਖ ਬੜਾ ਹੋਇਆ ਵਾ ਇਹ ਬਾਪੂ ਦੀ ਗੱਲ ਸੁਣ ਕੇ। ਸੋ ਪਲੀਜ਼ ਇਸ ਬਾਪੂ ਦੀ ਜ਼ਰੂਰ ਕੁਝ ਨਾ ਕੁਝ ਮਦਦ ਕੀਤੀ ਜਾਵੇ। ਹਾਂਜੀ, ਹਾਂਜੀ, ਆਹ ਵੀਰ ਜੀ ਦੇ, ਬਾਪੂ ਜੀ ਦੇ ਗੁਆਂਢ ਆ। ਤੇ ਹਾਂਜੀ ਭੈਣ ਜੀ, ਇਹ ਕਿੱਦਾਂ ਪਰਿਵਾਰ ਇਹਨਾਂ ਦਾ, ਕੀ ਗੱਲ ਆ?
ਇਹ ਵੀਰੇ ਵੀ ਝੋਨਾ ਝੋਨਾ ਇਕੱਠਾ ਕਰਕੇ ਹੂੰਜ ਕੇ ਲਿਆਉਂਦੀ ਆ।
ਵਾਹਿਗੁਰੂ। ਮਾਤਾ, ਇਹਨਾਂ ਦੀ ਬਜ਼ੁਰਗ ਮਾਤਾ, ਘਰ ਵਾਲੀ?
ਘਰ ਵਾਲੀ ਇਹਨਾਂ ਦੀ।
ਹਾਂਜੀ।
ਤੇ ਫੇਰ ਉਹ ਕੁੱਟ ਕੱਟ ਕੇ ਫੇਰ ਸੌਦਾ ਲਿਆਉਂਦੇ, ਫੇਰ ਟਾਈਮ ਪਾਸ ਹੁੰਦਾ ਵਾ।
ਵਾਹਿਗੁਰੂ, ਵਾਹਿਗੁਰੂ।
ਸਵੇਰ ਦੀ ਹੋ ਗਈ ਝੋਨਾ ਹੂੰਜਣ।
ਵਾਹਿਗੁਰੂ, ਵਾਹਿਗੁਰੂ।
ਇਕੱਠਾ ਕਰਕੇ ਹੂੰਜ ਕੇ ਤੇ ਫੇਰ ਉਹਨੇ ਸੌਦਾ ਲਿਆਉਣਾ।
ਵਾਹਿਗੁਰੂ, ਵਾਹਿਗੁਰੂ। ਹਾਂਜੀ ਵੀਰ ਜੀ, ਵੇਖ ਲਓ, ਝੋਨਾ ਹੂੰਜ ਕੇ ਬੁੱਢੇ ਬਾਰੇ, 70 ਸਾਲ ਤੋਂ ਜ਼ਿਆਦਾ ਉਮਰ ਆ। ਤੇ ਆਹ ਝੋਨਾ ਮਾਤਾ ਨੇ ਵਿਚਾਰੀ ਨੇ ਐਸ ਉਮਰ ਦੇ ਵਿੱਚ ਹੂੰਜ ਹਾਂਜ ਕੇ ਲਿਆਂਦਾ ਜੇ। ਤੇ ਹਾਂਜੀ ਵੀਰ ਜੀ, ਇਹ ਬਹੁਤ ਹੀ ਤਰਸਯੋਗ ਹਾਲਤ ਇਸ ਪਰਿਵਾਰ ਦੀ। ਤੇ ਸਾਰੇ ਵੀਰਾਂ ਅੱਗੇ ਹੱਥ ਜੋੜ ਕੇ ਬੇਨਤੀ ਆ ਕਿ ਇਸ ਬਾਪੂ ਦੀ ਪਲੀਜ਼ ਵੱਧ ਤੋਂ ਵੱਧ ਮਦਦ ਕੀਤੀ ਜਾਵੇ। ਮਤਲਬ ਕਿ ਲੀੜੇ ਲੱਤੇ ਦਾ ਕਿੱਦਾਂ ਵਾ ਆਪਣੇ ਕੋਲ?
ਲੀੜੇ ਲੱਤੇ ਦਾ ਜੇ ਕੋਈ ਆ ਜਾਵੇ ਭੈਣ ਭਰਾ, ਕਿਸੇ ਤੋਂ ਆਂਢ ਗੁਆਂਢੋਂ ਲੈ ਆਈਦਾ।
ਹਾਂਜੀ। ਅੱਛਾ, ਮੰਜਾ ਬਿਸਤਰਾ।
ਮੰਜਾ ਬਿਸਤਰਾ।
ਵਾਹਿਗੁਰੂ, ਵਾਹਿਗੁਰੂ।
ਮੁਸ਼ਕਲ ਹੀ ਆ ਕੰਮ।
ਹਾਂਜੀ ਵੀਰ ਜੀ। ਹਾਂਜੀ ਵੀਰ ਜੀ, ਆਹ ਬਜ਼ੁਰਗ ਮਾਤਾ ਜੀ, ਆਹ ਵੇਖ ਲਓ। ਤੇ ਇਹ ਵੇਖ ਲਓ, ਹਿਸਾਬ ਲਾ ਲਓ ਕਿ ਇਹ ਦੋਵੇਂ ਜੀ ਆ ਤੇ ਵੇਖ ਲਓ, ਹਿਸਾਬ ਲਾ ਲਓ ਕਿ ਇਹਨਾਂ ਦਾ ਪੁੱਤ ਵੀ ਨਹੀਂ ਹੈਗਾ ਤੇ ਨਾ ਇਹਨਾਂ ਦੀ ਨੂੰਹ ਆ ਜੀ। ਤੇ ਇਹੋ ਬਜ਼ੁਰਗ ਜੋੜੇ ਦਾ ਕੋਈ ਵਾਲੀ ਵਾਰਸ ਨਹੀਂ ਆ। ਤੇ ਆਹ ਮਾਤਾ ਵਿਚਾਰੀ ਬੁੱਢੇ ਬਾਰੇ, 70 ਸਾਲ ਦੀ ਮਾਤਾ ਦੀ ਉਮਰ ਹੈ ਜੀ, ਬੁੱਢੇ ਬਾਰੇ ਲੋਕਾਂ ਦੇ ਘਰਾਂ ਦੇ ਵਿੱਚ ਕੰਮ ਕਰਕੇ,
ਕੰਮ ਕਰਦੀ ਪੁੱਤ।
ਲੋਕਾਂ ਦੇ ਘਰਾਂ 'ਚ ਕੰਮ ਕਰਕੇ ਤੇ ਫੇਰ ਆਪਦਾ ਮਤਲਬ ਕਿ ਲੂਹਾ ਬਾਲਾ ਕਰਦੇ ਜੀ, ਆਪਣਾ ਡੰਗ ਟਪਾਉਂਦੇ ਜੀ। ਤੇ ਮਾਤਾ ਜੀ, ਕਿੱਦਾਂ ਘਰ ਦਾ ਤੁਸੀਂ ਦੱਸੋ, ਕਿੱਦਾਂ ਗੁਜ਼ਾਰਾ ਚੱਲਦਾ ਜੀ?
ਮਾੜਾ ਮੋਟਾ ਹੀ ਘਰਾਂ ਦੇ ਵਿੱਚ ਕਰਕੇ ਕੰਮ।
ਵਾਹਿਗੁਰੂ, ਵਾਹਿਗੁਰੂ।
ਰੋਟੀ ਪਕਾ ਕੇ ਤੇ ਫੇਰ ਖਾਈ ਦੀ ਆ, ਇਹਨੂੰ ਵੀ ਖਵਾਈ ਦੀ, ਇਹਦੇ ਤੋਂ ਵੀ ਨਹੀਂ ਕੁਛ ਹੁੰਦਾ।
ਵਾਹਿਗੁਰੂ। ਅੱਛਾ, ਅੱਛਾ, ਇਹਨੂੰ ਇਹਦੇ ਤੋਂ ਨਹੀਂ ਬਣਾਈ ਦਾ। ਆਹ ਵੇਖੋ ਵੀਰ ਜੀ, ਬਾਪੂ ਦੀ ਅੱਖ ਵੇਖੋ, ਅੱਖ ਵੀ ਖਰਾਬ ਆ ਬਾਪੂ ਦੀ, ਇੱਕ ਅੱਖ ਥਾਣੀ ਬਾਪੂ ਨੂੰ ਦੀਂਹਦਾ ਵਾ। ਤੇ ਮਾਤਾ ਵੀ ਕਹਿਣ ਡਏ, ਮਾਤਾ ਤੁਹਾਡੀ ਅੱਖ ਨੂੰ ਕੀ ਆ?
ਇੱਕ ਚ ਲੈਂਸ ਪਵਾਇਆ, ਇੱਕ ਅੱਖੋਂ ਹੀ ਨਹੀਂ ਦੀਂਹਦਾ ਗਾ ਕਿ।
ਅੱਛਾ, ਇੱਕ ਅੱਖੋਂ ਤੁਹਾਨੂੰ ਵੀ ਨਹੀਂ ਦੀਂਹਦਾ?
ਹਾਂਜੀ।
ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ। ਦੋਵੇਂ ਬਜ਼ੁਰਗ ਜੀ ਆ ਤੇ ਦੋਵਾਂ ਨੂੰ ਇੱਕ ਇੱਕ ਅੱਖ ਤੋਂ ਦੀਂਹਦਾ ਨਹੀਂ ਆ। ਤੇ ਸਾਰੇ ਵੀਰਾਂ ਅੱਗੇ ਹੱਥ ਬੰਨ੍ਹ ਕੇ ਬੇਨਤੀ ਆ ਕਿ ਵੀਰ ਜੀ, ਇਸ ਬਜ਼ੁਰਗ ਜੋੜੇ ਦਾ ਜ਼ਰੂਰ ਕੁਝ ਨਾ ਕੁਝ ਇਹਨਾਂ ਦੀ ਸੇਵਾ ਕੀਤੀ ਜਾਵੇ। ਹੋਰ ਨਹੀਂ ਕੋਈ ਤੇ ਇਹਨਾਂ ਦਾ ਪਰਿਵਾਰ ਦੀ ਮਤਲਬ ਕਿ ਕੋਈ ਦਵਾਈ ਬੂਟੀ ਜਾਂ ਰਾਸ਼ਨ ਪਾਣੀ ਦਾ ਸੇਵਾ ਕੀਤੀ ਜਾਵੇ। ਤੇ ਅਸੀਂ ਵੀਰ ਜੀ ਵਾਅਦਾ ਕਰਦੇ ਹਾਂ ਮਾਤਾ ਨਾਲ ਵੀ ਕਿ ਅਸੀਂ ਵੀ ਮਹੀਨੇ ਬਾਅਦ ਮਾਤਾ ਨੂੰ ਹਰ ਮਹੀਨੇ ਰਾਸ਼ਨ ਦੀ ਸੇਵਾ ਜ਼ਰੂਰ ਕਰਾਂਗੇ। ਕੁਝ ਨਾ ਕੁਝ ਨਹੀਂ ਤੇ ਰਾਸ਼ਨ ਦੀ ਸੇਵਾ ਮਾਤਾ ਤੈਨੂੰ ਜ਼ਰੂਰ ਕਰਾਂਗੇ ਮਹੀਨੇ ਬਾਅਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।